ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਨਿਆਮਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ?
ਠੀਕ ਆ।
ਕੀ ਕਰਦੇ ਹੋ?
ਲਾਲੀਪੌਪ ਖਾ ਰਹੇ ਹਾਂ।
ਕੱਲੇ ਕੱਲੇ?
ਜੀ।
ਓਕੇ, ਸਕੂਲ ਨਹੀਂ ਜਾਂਦੇ?
ਛੁੱਟੀਆਂ ਹੋਈਆਂ ਨੇ।
ਪਾਸ ਹੋ ਗਿਆ ਕਾਕਾ?
ਹਾਂ।
ਕਿੰਨੇ ਪਰਸੈਂਟ ਨੰਬਰ ਆ ਗਏ?
A+ ਆਈਆਂ ਤੇ ਪਹਿਲੇ ਨੰਬਰ ਤੇ ਆਈਆਂ, ਪਹਿਲੀ ਪੋਜੀਸ਼ਨ।
ਤੇ ਪਾਰਟੀ?
ਪਾਰਟੀ ਮੰਮਾ ਪਤਾ ਨਹੀਂ ਮੈਨੂੰ।
ਕਿਹੜੀ ਕਲਾਸ 'ਚ ਹੋ ਗਿਆ ਕਾਕਾ ਹੁਣ?
ਸੈਕਿੰਡ।
ਸੈਕਿੰਡ 'ਚ ਹੋ ਗਿਆ?
ਹਾਂ।
ਨਾ ਫਿਰ ਤਾਂ ਪਾਰਟੀ ਬਣਦੀ ਹੈ ਹਨਾ?
ਹਾਂ।
ਫਿਰ ਕਦੋਂ ਕਰਨੀ ਹੈ?
ਮੈਨੂੰ ਨਹੀਂ ਪਤਾ, ਬਟ ਮੰਮਾ ਕਰਾਉਣਗੇ।
ਮੰਮਾ ਤਾਂ ਕਰਾਉਣਗੇ, ਮੈਂ ਪਾਰਟੀ ਤੁਹਾਡੇ ਤੋਂ ਲੈਣੀ ਹੈ ਨਾ, ਫਿਰ ਦੱਸੋ ਤੁਸੀਂ।
ਕਰ ਦੂੰਗਾ।
ਆਹ ਦੇਖ ਲਓ ਜੀ, ਕੁੜੀ ਪਾਸ ਹੋ ਗਈ ਤੇ ਹੁਣ ਪਾਰਟੀ ਦੀ ਵਾਰੀ ਪਿੱਛੇ ਭੱਜਦੀ ਪਈ ਹੈ। ਨਿਆਮਤ, ਸਹੀ ਗੱਲਾਂ ਨਹੀਂ ਹੈਗੀਆਂ ਇਹ।
ਮੇਰੇ ਤਾਂ ਪੈਸੇ ਹੀ ਨਹੀਂ ਹੈ।
ਕਿਉਂ ਪੈਸੇ ਹੈ ਨਹੀਂ? ਹੁਣ ਤਾਂ ਉਰੇ ਪੈਸੇ ਪਏ ਸੀ ਕਾਕੇ ਦੇ, 400 ਰੁਪਏ ਕਿੱਥੇ ਗਿਆ? ਹੂੰ, ਉਰੇ ਪਿਆ ਸੀ, ਕਿੱਥੇ ਗਏ?
ਰੱਖੇ ਘਰੇ।
ਉੱਧਰ ਰੱਖਤੇ?
ਹੂੰ।
ਗਲਤ ਗੱਲ ਹੈ ਯਾਰ।
ਤੂੰ ਹੀ ਤਾਂ ਬੋਲੇ ਸੀ।
ਯਾਰ ਮੈਂ ਪਾਰਟੀ ਤਾਂ ਮੈਂ ਹੁਣ ਮੰਗੀ ਹੈ ਨਾ, ਹੁਣ ਤਾਂ ਮੈਨੂੰ ਚਾਹੀਦੇ ਨੇ ਫਿਰ ਪੈਸੇ।
ਫਿਰ ਤੈਨੂੰ ਹੈਲਪ ਕਰਨੀ ਪੈਣੀ ਹੈ।
ਕੀ ਹੈਲਪ ਕਰਨੀ ਹੈ?
ਝਾੜੂ ਪੋਚਾ ਦੇਣ ਨੂੰ ਲਾਣਾ ਹੈ।
ਸਰਹੰਦ ਆਏ ਹੋਏ ਆ ਤੇ ਕਾਕਾ ਇੱਕ ਮਿੰਟ ਨਹੀਂ ਚੁੱਪ ਕਰਕੇ ਬਹਿ ਰਿਹਾ। ਹੁਣ ਕਰ ਸ਼ਰਾਰਤਾਂ ਹੁਣ ਵੀ। ਕੀ ਖਾ ਕੀ ਰਹੇ? ਕੀ ਹੈ ਇਹ?
ਦੰਦ ਟੁੱਟੇ ਆ।
ਹੂੰ?
ਦੰਦ ਟੁੱਟੇ ਆ।
ਦੰਦ ਟੁੱਟਿਆ ਹੋਇਆ?
ਹੂੰ।
ਦੰਦ ਨਹੀਂ ਟੁੱਟਿਆ, ਕੁਛ ਹੋਰ ਹੈ। ਕੀ ਹੈ ਇਹ, ਦੱਸੋ?
ਦੰਦ ਟੁੱਟੇ ਆ।
ਨਹੀਂ ਦੰਦ ਟੁੱਟੇ, ਦੰਦ ਤਾਂ ਪੂਰੇ ਨੇ ਸਾਰੇ। ਉਹ ਦੰਦ ਗਿਰ ਗਿਆ ਥੱਲੇ ਹੁਣ। ਟੱਕਰ ਨਹੀਂ ਗਿਰ ਗਿਆ? ਕੀ ਹੈਗਾ ਕੀ, ਦੱਸੋ ਪਹਿਲਾਂ ਫਿਰ।
ਕੈਂਡੀ ਆ।
ਕੈਂਡੀ ਖਾ ਰਹੇ ਕੱਲਾ ਕੱਲਾ? ਗਲਤ ਗੱਲਾਂ ਨੇ।
ਤੈਨੂੰ ਵੀ ਤਾਂ ਦਿੱਤੀ ਆ ਮੈਂ, ਖਾ ਕਰ ਤੂੰ।
ਨਾ, ਮੈਨੂੰ ਤਾਂ ਦਿੱਤੀ ਨਹੀਂ।
ਤੂੰ ਆ ਕਰ। ਖਾ ਗਿਆ ਬਈ।
ਨਾ, ਮੈਂ ਤਾਂ ਖਾਧੀ ਨਹੀਂ।
ਦਿੱਤੀ ਤਾਂ ਸੀ ਤੈਨੂੰ ਮੈਂ।
ਨਹੀਂ ਖਾਧੀ ਮੈਂ।
ਦੱਸ, ਖਾਧੀ ਕਿ ਨਹੀਂ?
ਨਹੀਂ ਖਾਧੀ।
ਕਿੱਥੇ? ਕਿਉਂ?
ਕਿਆ ਹੋਇਆ?
ਦੇ ਦਿੱਤੀ ਸੀ ਪਈ ਉਹ ਖਾਂਦੇ।
ਅੱਛਾ ਨਿਆਮਤ, ਫਿਰ ਪਾਰਟੀ ਕਰ ਦੋ ਹੁਣ, ਹੁਣ ਤਾਂ ਆਪਾਂ ਬਾਜ਼ਾਰ ਆਏ ਹੋਏ ਆ।
ਪੈਸੇ ਲਾ ਆਪਣੇ।
ਪੈਸੇ ਤਾਂ ਕਾਕਾ ਦਊਗਾ ਮੈਨੂੰ, ਅੱਜ ਪਾਰਟੀ ਤੁਸੀਂ ਕਰਨੀ ਹੈ।
ਪਾਰਟੀ ਮੈਂ ਕਰ ਦੂੰ, ਪੈਸੇ ਤੈਨੂੰ ਦੇਣੇ ਪੈਣੇ ਨੇ।
ਆਹ ਤਾਂ ਗੱਲ ਗਲਤ ਹੈ ਬਈ।
ਹਾਂ।
ਪੈਸੇ ਕਾਕਾ ਲਾਊਗਾ, ਠੀਕ ਹੈ?
ਨਹੀਂ।
ਨਹੀਂ ਯਾਰ, ਥੋੜੇ ਪੈਸੇ ਖਰਚ ਲਓ।
ਤਾਂ ਮੇਰੀ ਤੈਨੂੰ ਜੇਬਾਂ ਦਿਖ ਰਹੀਆਂ ਨੇ।
ਕਿਉਂ, ਇੰਨੇ ਪੈਸੇ ਸੀ, ਕਿੱਥੇ ਗਏ ਉਹ?
ਘਰੇ ਰੱਖਿਆ ਹੀ।
ਫਿਰ ਤੁਹਾਨੂੰ ਪਤਾ ਨਹੀਂ ਵੀ ਚੀਜ਼ੀ ਖਾਣੀ ਹੈ ਮੈਂ।
ਹੈਂ?
ਤੇਰੇ ਖੁਦ ਨਹੀਂ ਹੈ ਕਿਆ?
ਨਾ। ਨਹੀਂ ਤਾਂ ਹਜ਼ੂਰ ਸਾਹਿਬ ਜਾਣਾ ਹੈ?
ਨਹੀਂ।
ਕਿਉਂ?
ਤੂੰ ਜਾਣਾ।
ਸਾਰੇ ਜਣੇ ਚੱਲੇ, ਤੁਸੀਂ ਚੱਲੋ।
ਨਹੀਂ।
ਕਿਉਂ?
ਮਜ਼ਾ ਨਹੀਂ ਆਉਂਦਾ।
ਇੰਨਾ ਦਾ ਮਜ਼ਾ ਆਉਂਦਾ ਉੱਥੇ। ਕਾਹਤੋਂ ਨਹੀਂ ਆਉਂਦਾ ਮਜ਼ਾ? ਆ ਟਿਕ ਕੇ ਤਾਂ ਬਹਿਣਾ ਨਹੀਂ ਇੱਕ ਮਿੰਟ ਵੀ। ਮਾਰੇ ਟਪੋਸੀ ਅਗਲੀ ਸੀਟ ਤੇ, ਮਾਰ ਕੇ ਟਪੋਸੀ ਪਿਛਲੀ ਸੀਟ ਤੇ। ਆ ਫੇਰ ਪਿੱਛੇ ਬਹਿ ਗਏ। ਬਸ।
ਮੈਨੂੰ ਨਹੀਂ, ਮੈਨੂੰ ਜਾਣਾ।
ਬਸ ਆਹੀ ਕੁਝ ਕਰਨਾ ਹੁੰਦਾ ਹਨਾ, ਕੋਈ ਸਿੱਧਾ ਕੰਮ ਨਹੀਂ ਹੁੰਦਾ।
ਹਾਂ।
ਕਿਉਂ?
ਮਜ਼ਾ ਹੀ ਨਹੀਂ ਆਤਾ।
ਕਿਉਂ ਨਹੀਂ ਆਉਂਦਾ?
ਓਈ ਓਈ।
ਉਹੀ ਉਹੀ ਦਾ ਕੀ ਮਤਲਬ ਹੁੰਦਾ?
ਦੰਦ ਟੁੱਟ ਗਿਆ ਹੈ ਮੇਰਾ।
ਕਿਹੜਾ ਦੰਦ ਟੁੱਟ ਗਿਆ? ਦੰਦ ਤਾਂ ਸਾਰੇ ਪੂਰੇ ਨੇ। ਨਾ, ਪੂਰੇ ਨੇ ਦੰਦ ਯਾਰ ਸਾਰੇ।
ਹਾਂ, ਇੱਥੇ ਟੁੱਟੇ ਆ।
ਕਿੱਥੋਂ? ਨਹੀਂ ਟੁੱਟੇ ਹੈਗੇ।
ਲਾਸਟ ਤੋਂ ਸਭ ਟੁੱਟ।
ਉਹ ਨਹੀਂ, ਲਾਸਟ ਆ ਟੁੱਟਿਆ, ਸਾਰੇ ਹੈਗੇ ਨੇ।
ਇਹ ਲਾਸਟ ਵਾਲਾ ਟੁੱਟਿਆ।
ਨਹੀਂ ਟੁੱਟਿਆ, ਤੂੰ ਜਾਣ ਕੇ ਉੱਲੂ ਬਣਾ ਰਿਹਾ ਮੈਨੂੰ।
ਇਹ ਲਾਸਟ ਤੋਂ ਟੁੱਟਿਆ।
ਉੱਲੂ ਬਣਾ ਰਿਹਾ, ਨਹੀਂ ਟੁੱਟਿਆ ਹੋਇਆ। ਕੀ ਵਲੋਗ ਵਾਲੇ ਨੂੰ ਉੱਲੂ ਬਣਾ ਰਿਹਾ? ਹੈਂ? ਕੀ ਕਰਦਾ ਕਾਕਾ? ਆਏ ਨਾ ਯਾਰ।
ਬੋਲੇ ਸੀ ਨਾ, ਨਹੀਂ ਦੱਸਣਾ।
ਨਾ, ਨਹੀਂ ਦੱਸਦਾ ਮੈਂ। ਹਟ ਜਾਓ। ਦਿਖਾਇਓ ਕਿਹੜਾ ਦੰਦ ਟੁੱਟਿਆ ਹੋਇਆ, ਦਿਖਾਇਓ ਮੈਨੂੰ।
ਲਾਸਟ ਵਾਲਾ ਇੱਥੇ ਟੁੱਟਿਆ।
ਲੱਭਦਾ ਰਿਹਾ ਨਹੀਂ ਕਿਤੇ।
ਉਹ ਲਾਸਟ ਵਾਲਾ।
ਨਾ, ਸਾਰੇ ਹੈਗੇ ਨੇ, ਹੈਗੇ ਨੇ ਸਾਰੇ।
ਹਾਂ।
ਆਹ ਦੰਦ ਕਿਹੋ ਜਿਹਾ? ਇਹ ਦੰਦ ਦਾ ਸਾਈਜ਼ ਹੀ ਨਹੀਂ ਹੈਗਾ, ਤੇ ਗੋਲੀ ਵਾਲਾ ਸਾਈਜ਼ ਹੈ। ਹੈਂ?
ਘੁਮਾ ਘੁਮਾ ਕੇ ਉਹ ਲੜਦਾ। ਕੱਲ੍ਹ ਪਰਸੋਂ ਦਾ ਟੁੱਟਿਆ ਹੋਇਆ ਹੈ।
ਇਹ ਤੱਕ ਮੂੰਹ 'ਚ ਹੀ ਫਿਰੀ ਜਾਂਦਾ, ਪਰਸੋਂ ਟੁੱਟਿਆ ਹੋਇਆ। ਹੈਂ?
ਮੈਂ ਤਾਂ ਨਹੀਂ ਕੱਢਿਆ ਬਾਹਰ ਮੂੰਹ ਚ।
ਕਿਉਂ, ਰੋਟੀ ਨਹੀਂ ਖਾਧੀ?
ਮੈਂ ਨਹੀਂ ਖਾਧੀ ਰੋਟੀ ਬੁੱਟੀ ਨਾ।
ਝੂਠ।
ਸੱਚੀ।
ਝੂਠਾ।
ਕੱਲੀ ਅੱਜ ਮੈਗੀ ਖਾਧੀ ਸੀ।
ਮੈਗੀ ਖਾਧੀ ਅੱਜ?
ਹਮ।
ਹੋਰ ਕੀ ਖਾਧਾ ਸੀ ਅੱਜ?
ਲਾਲੀਪਾਪ।
ਹੋਰ?
ਬਹੁਤ ਕੁਛ।
ਬਹੁਤ ਕੁਛ। ਤੂੰ ਹੁਣ ਤਾਂ ਕਹਿੰਦਾ ਕੁਛ ਖਾਧਾ ਨਹੀਂ, ਹੁਣ ਕਹਿੰਦਾ ਬਹੁਤ ਕੁਛ ਖਾਧਾ ਹੈ।
ਅੱਜ ਹੀ ਖਾਧਾ ਕੱਲਾ।
ਤਾਂ ਹੁਣ ਸਾਰਿਆਂ ਨੂੰ ਦੱਸਦੀ ਵੀ ਦੰਦ ਨਹੀਂ ਹੈਗਾ ਨਿਆਮਤ ਦਾ, ਇਹ ਆਹ ਚੀਜ਼ਾਂ ਖਾਧੀ ਆ ਸੀਗਾ। ਹੁਣ ਕੀ ਹੋ ਗਿਆ?
ਕਿਆ ਕਿਆ ਕਿਆ?
ਯਾਰ ਆਹ ਗੱਲ ਕਰਦਾ, ਉਧਰ ਗੱਲਾਂ ਕਰੋ ਉਧਰ।
ਕਿਆ ਗੱਲ ਕਰੂ?
ਕਾਕੇ ਨੂੰ ABC ਕਿੱਥੇ ਤੱਕ ਆਉਂਦੀ ਹੈ?
ਮੈਨੂੰ A to Z।
1 2 ਕਿੰਨੇ ਤੱਕ ਆਉਂਦਾ?
100।
ਊੜਾ ਆੜਾ?
ਲੱਲੇ ਪੈਰ ਬਿੰਦੀ।
ਈੜੀ, ਉਹ ਕਾ ਖਾ?
ਅಯ್ಯੋ।
ਗਿਆ ਤੱਕ।
ਯ ਤੱਕ?
ਗਿਆ, ਗਿਆ।
ਗਿਆ, ਗਿਆਨੀ। ਠੀਕ ਹੈ। ਚਲੋ ਵਧੀਆ ਗੱਲ ਹੈ। ਕਾਕਾ, ਆਪਾਂ ਕਿੱਥੇ ਘੁੰਮਣ ਜਾਣਾ ਕਹਿੰਦੇ ਆਪਣੇ ਛੁੱਟੀਆਂ 'ਚ, ਜੂਨ ਦੀ ਛੁੱਟੀਆਂ 'ਚ?
ਜੂਨ ਦੀ ਛੁੱਟੀ 'ਚ ਜਾ ਰਹੇ ਆ।
ਕਿੱਥੇ ਜਾਣਾ ਜੂਨ ਦੀ ਛੁੱਟੀਆਂ 'ਚ?
ਕੋਈ ਗੈਸ ਕਰੋਗੇ?
ਨਹੀਂ, ਕਾਕਾ ਕਿੱਥੇ ਕਹਿੰਦਾ ਸੀ, ਕਿੱਥੇ ਜਾਣਾ, ਦੱਸਿਓ ਦੁਬਾਰਾ।
ਲੇਕ।
ਲੇਕ ਤੇ?
ਗੋਆ, ਗੋਆ, ਗੋਆ।
ਗੋਆ ਘੁੰਮ ਕੇ ਆਉਣਾ? ਇੰਨੀ ਦੂਰ?
ਹਾਂ।
ਮੈਨੂੰ ਲੈ ਕੇ ਜਾਓਗੇ?
ਇਸ ਵਾਰ ਟ੍ਰੇਨ ਤੇ ਟਰੈਵਲ ਕਰ ਰਹੇ ਹਾਂ, ਟ੍ਰੇਨ 'ਚ।
ਨਹੀਂ, ਮੈਨੂੰ ਲੈ ਕੇ ਜਾਓਗੇ ਨਾਲ?
Let's go.
ਪੱਕਾ? ਫਿਰ ਠੀਕ ਹੈ, ਮਿਸ ਨਾ ਕਰਿਓ ਫਿਰ, ਠੀਕ ਹੈ?
ਕਿਹਨੂੰ?
ਮੈਨੂੰ, ਮੈਨੂੰ ਲੈ ਕੇ ਜਾਇਓ।
ਲੈ ਕੇ ਜਾਵਾਂਗੇ।
ਫਿਰ ਠੀਕ ਹੈ, thank you. ਆ ਕੀ ਹੋ ਗਿਆ? ਹੈਂ?
ਕਹਿੰਦੀ ਸੀ।
ਟੁੱਟ ਗਿਆ ਤਾਂ?
ਆ ਸੀ।
ਹੁਣ ਸਾਰਿਆਂ ਨੂੰ ਸੱਚ ਦੱਸ ਦਿਓ, ਚਲੋ ਸਾਰਿਆਂ ਨੂੰ। ਸੱਚ ਕੀ ਸੱਚ ਦੱਸ ਦਿਓ।
ਪ੍ਰੈਂਕ ਹੋ ਰਿਹਾ ਸੀ।
ਪ੍ਰੈਂਕ ਕੀ ਹੋਇਆ ਸੀ, ਉਹ ਦੱਸੋ ਸਾਰਿਆਂ ਨੂੰ ਹੁਣ।
ਇਹਨੂੰ ਮੂੰਹ 'ਚ ਰੱਖ ਕੇ ਕਹਿ ਰਹੀ ਸੀ, ਉਹ
ਦੰਦ ਟੁੱਟਿਆ ਹੋਇਆ ਹੈ, ਪਰ ਦੰਦ ਨਹੀਂ ਸੀ ਟੁੱਟਿਆ ਹੋਇਆ, ਹਨਾ? ਇਹ ਸਭ ਝੂਠ ਸੀਗਾ।
ਮੇਰੇ ਤੇ ਦੰਦ ਨਵੇਂ ਆ ਰਹੇ ਨੇ ਹਜੇ।
ਹਾਂ, ਫੇਰ ਪ੍ਰੈਂਕ ਬੜੇ ਕਰਦਾ ਯਾਰ ਤੂੰ, ਹੈਨਾ? ਗਲਤ ਗੱਲ ਆ ਨਾ?
ਕਲਰ ਬਣਾ ਕੇ ਖੂਨ ਬਣਾ ਰਹੇ ਨੇ।
ਕਿਉਂ? ਟੈਟੂ ਕਿੱਥੇ ਗਏ?
ਤਾਰ ਤੇ।
ਕਿਉਂ?
ਉੱਤਰ ਗਿਆ ਆਪੀ।
ਇੰਨੀ ਛੇਤੀ ਉੱਤਰ ਟੈਟੂ ਨਵਾਂ? ਕੱਲ੍ਹ ਤਾਂ ਲਾਇਆ ਸੀ ਅਜੇ।
ਮੈਂ ਪਾਣੀ ਦਾ ਤਾਰ।
ਪਾਣੀ ਨਾਲ? ਕਿਉਂ? ਨਿਰਬਾਨ ਦੇ ਲਾਇਆ ਸੀ, ਸਾਰੇ ਆਪਣੇ ਲਾ ਲਏ। ਉਹ ਕੋਮ ਨਹੀਂ ਹੈਗੀ ਇਹ। ਚੱਲ ਨਿਆਮ ਤਾਂ ਹੁਣ ਆਪਾਂ ਵਲੌਗ the and ਕਰ ਦਈਏ ਇੱਥੇ।
ਨਹੀਂ।
ਹੋਰ ਬਣਾਉਣਾ? ਨਹੀਂ, ਚਲੋ ਬਹੁਤ ਹੈ ਹੁਣ।
ਨਹੀਂ।
ਨਹੀਂ, ਤੇ ਸਾਰਿਆਂ ਨੂੰ ਦੱਸ ਦਿਓ ਹੁਣ ਫਿਰ।
ਕਿਆ?
ਕੀ ਬੋਲੀਦਾ ਹੁੰਦਾ ਐਂਡ ਦੇ ਵਲੌਗ ਦੇ?
Like, share, subscribe and comment ਦੇ ਵਿੱਚ ਜ਼ਰੂਰ ਇਹ ਦੱਸਣਾ ਅੱਛਾ ਬਣਿਆ ਕਿ ਨਹੀਂ, ਯੈਸ ਜਾਂ ਨੋ।
ਹਾਂ, ਚੰਗੀ ਤਰ੍ਹਾਂ ਬੋਲੋ ਦੁਬਾਰਾ ਐਂਡ ਵਾਲੀ ਗੱਲ।
ਲਾਈਕ, ਸ਼ੇਅਰ, ਸਬਸਕ੍ਰਾਈਬ। ਜੇ ਅੱਛਾ ਲੱਗਿਆ ਵਾਲਾ ਕਮੈਂਟ 'ਚ, ਜੇ ਅੱਛਾ ਲੱਗਿਆ ਯੈਸ ਲਿਖਣਾ, ਜੇ ਗੰਦਾ ਲੱਗਿਆ ਨੋ ਲਿਖਣਾ। ਬਾਏ।